ਜਦੋਂ ਬਾਣੀ ਤੇ ਨਾਮ ਲਿਵ ਪੈਦਾ ਕਰ ਦਿੰਦੇ ਨੇ, ਫਿਰ ਅਮਰ ਜੀਵਨ ਦੇ ਮੰਡਲ ਵਿੱਚ ਆ ਜਾਈਦਾ। ਲਿਵ ਇਸ ਗੱਲ ਦਾ ਨਾਂ ਹੈ ਕਿ ਸਾਡਾ ਖਿਆਲ, ਭਾਵ ਸਾਡੇ ਮਨ ਦੀ ਤਾਰ ਜਾਂ ਸੁਰਤ ਹਰ ਵੇਲੇ ਸਾਈਂ ਅੱਗੇ ਕਬੂਲ ਕਰਨ ਵਾਲੀ ਹੋ ਕੇ ਖੁੱਲੀ ਰਵੇ। ਸਾਡੇ ਮਨ ਦੇ ਬੂਹੇ ਵਾਹਿਗੁਰੂ ਜੀ ਦੇ ਉਹਨਾਂ ਆਤਮ ਹੁਲਾਰਿਆਂ ਦੇ ਅੱਗੇ ਜੋ ਹਰ ਵੇਲੇ ਸਾਡੇ ਪਾਸ ਆ ਰਹੇ ਨੇ, ਖੁੱਲ ਜਾਣ। ਹਰ ਦਮ ਸਾਡੇ ਵਿੱਚ ਆਤਮ ਸੱਤਾ ਪ੍ਰਵੇਸ਼ ਕਰਦੀ ਰਵੇ। ਆਤਮ ਮੰਡਲ ਦੀਆਂ ਤਾਕਤਾਂ ਦਾ ਆਵੇਸ਼ ਸਾਡੇ ਵਿੱਚ ਰਵੇ। ਜਾਂ ਸੌਖਾ ਸਮਝਣਾ ਹੋਵੇ ਤਾਂ ਨਾਮ, ਧਿਆਨ ਅਤੇ ਪ੍ਰੇਮ ਤਿੰਨੇ ਇੱਕ ਰੂਪ ਹੋ ਕੇ ਅੰਦਰ ਇੱਕ ਤਾਰ ਟਿਕ ਜਾਣ। ਮਨ ਦਾ ਪ੍ਰਵਾਹ ਜਦੋਂ ਇਸ ਤਰ੍ਹਾਂ ਸਾਈਂ ਨਾਲ ਜੁੜ ਜਾਂਦਾ ਹੈ ਨਾ, ਫਿਰ ਜਿਉਂ ਪਈਦਾ। ਇਹ ਜੀਵਨ ਅਮਰ ਜੀਵਨ ਹੈ। ਫਿਰ ਅੱਠੇ ਪਹਿਰ ਇਸ ਰੰਗ ਵਿੱਚ ਰਹਿਣਾ ਕਿ ਮੇਰੇ ਅੰਦਰ ਮਾਲਕ ਵਸ ਰਿਹਾ ਹੈ ਤੇ ਮੇਰਾ ਮਨ ਇੱਕ ਜੋਤ ਹੋ ਰਿਹਾ ਹੈ। ਪਰ ਇਹ ਗੱਲ ਹੈ ਕਠਨ, ਸਮਾਂ ਲੱਗਦਾ ਹੈ ਤੇ ਜਿੱਥੋਂ ਸ਼ੁਰੂ ਹੋਏ ਨਾਮ ਤੋਂ, ਇਥੋਂ ਹੀ ਤੁਰੀਦਾ। ਨਾਮ ਦਾ ਦਿਨ ਰਾਤ ਅਭਿਆਸ ਕਰੀਦਾ। ਦਿਨ ਰਾਤ ਦਾ ਸਿਮਰਨ ਫਿਰ ਜਿਭ ਤੇ ਨਹੀਂ ਰਹਿ ਜਾਂਦਾ, ਆਤਮਾ ਵਿੱਚ, ਸੁਰਤੀ ਵਿੱਚ ਨੀਵਾਂ ਲੈ ਜਾਂਦਾ। ਫਿਰ ਸੁਰਤੀ ਵਿੱਚ ਇਸ ਤਰ੍ਹਾਂ ਬੈਠਦਾ ਹੈ ਕਿ ਸੁਰਤੀ ਵਿੱਚ ਸਿਮਰਨ ਬੱਝ ਜਾਂਦਾ। ਫਿਰ ਪ੍ਰੇਮ ਪੈਦਾ ਹੁੰਦਾ ਤੇ ਰਸ ਦੇ ਫੁਹਾਰੇ ਛੁੱਟਦੇ ਨੇ। ਇਹ ਤਰੀਕਾ ਅਮਰ ਜੀਵਨ ਪ੍ਰਾਪਤ ਕਰਨ ਦਾ। ਨਾਮ ਦਾ ਸਬਕ ਪਕਾਉਣ ਵਾਸਤੇ ਖਿੱਚ ਦੀ ਲੋੜ ਹੈ ਤੇ ਤੁਹਾਨੂੰ ਪਤਾ ਹੈ ਬਈ ਇਹ ਗੱਲ ਵਸ ਦੀ ਖੇਡ ਤੇ ਨਹੀਂ, ਇਹ ਤੇ ਵਾਹਿਗੁਰੂ ਜੀ ਦੀ ਦਾਤ ਹੈ। ਖਿੱਚ ਦਾ ਪ੍ਰਯੋਜਨ ਸਬਕ ਪਕਾਉਣ ਤੋਂ ਹੈ। ਇਹ ਅੰਦਰ ਉਸਤਾਦ ਬੈਠਦਾ ਹੈ, ਨਾਮ ਦਾ ਦਾਤਾ ਵਾਹਿਗੁਰੂ ਹੈ, ਪ੍ਰਚਾਰਕ ਗੁਰੂ ਨਾਨਕ ਦੇਵ ਨੇ, ਪ੍ਰਾਪਤ ਸਤਸੰਗ ਵਿੱਚੋਂ ਹੁੰਦਾ ਹੈ ਤੇ ਖਿੱਚ ਗੁਪਤ ਗੁਰੂ ਅੰਦਰ ਵਸਦਾ ਹੈ, ਜੋ ਇਸ ਨੂੰ ਪਕਾਉਂਦਾ ਹੈ ਤੇ ਵਿਘਨਾਂ ਤੋਂ ਬਚਾਉਣ ਲਈ ਸਤਸੰਗ ਦੀ ਮਦਦ ਹੁੰਦੀ ਹੈ। ਪਰ ਉਸ ਨਾ ਦਿਸਣ ਵਾਲੇ ਮੰਡਲ ਵਿੱਚੋਂ ਅਲੌਕਿਕ ਮਦਦ ਪਹੁੰਚਦੀ ਹੈ। ਸੋ ਸਤਸੰਗ ਦਾ ਹੀ ਦੂਸਰਾ ਦਰਜਾ ਤੇ ਉਚੇਰੀ ਪ੍ਰਾਪਤੀ। ਤੁਹਾਨੂੰ ਪਤਾ ਹੈ ਕਿ ਸਿਮਰਨ ਜਦ ਤੱਕ ਕਣੀ ਵੀ ਹੋਣਾ ਜੀਵਨ ਪੈਦਾ ਨਹੀਂ ਕਰਦਾ। ਕਣੀ ਦਾਤ ਨਾਲ ਬੱਝਦੀ ਹੈ। ਜਦੋਂ ਕਣੀ ਲੱਭ ਪਈ ਫਿਰ ਤੇ ਚਰਖਾ ਟੁਰ ਪਿਆ।
ਫਿਰ ਸੁਰਤੀ ਸਦਾ ਉੱਚੀ ਤੇ ਲਿਵ ਵਿੱਚ ਰੱਖੀ, ਕਿਸੇ ਖਿਆਲ ਨੂੰ ਉਸ ਪਰ ਹਾਵੀ ਨਾ ਹੋਣ ਦਿੱਤਾ। ਲਿਵ ਤੁਰੀ ਰਵੇ। ਜੇ ਕਿਤੇ ਦੁੱਖ ਆ ਬਣੇ ਤਾਂ ਉਸ ਨੂੰ ਉਰੇ ਪਰੇ ਕਰ ਛੱਡਿਆ ਤੇ ਅੰਦਰੋਂ ਬਾਹਰ ਵਗਾਹ ਮਾਰਿਆ। ਵੈਰ, ਮੋਹ, ਦਬਾਓ, ਭਰਮ, ਭੈ ਵਿੱਚ ਪੈ ਜਾਣਾ, ਈਰਖਾ ਕਰਨੀ, ਕਿਸੇ ਤਰ੍ਹਾਂ ਦੀ ਵੀ ਈਰਖਾ ਲਿਵ ਨੂੰ ਖਤਮ ਕਰ ਦਿੰਦੀ। ਹਰ ਵੇਲੇ ਉੱਚੀ ਸੁਰਤੀ ਵਾਲੇ ਰਹੀਏ, ਹਰ ਵੇਲੇ ਸਿਮਰਨ ਵਿੱਚ ਵਸੀਏ, ਹਰ ਵੇਲੇ ਧਿਆਨ ਤੋਂ ਨਾ ਟੁੱਟ ਜਾਈਏ, ਹਰ ਵੇਲੇ ਇਹ ਧਾਰੀਏ ਕਿ ਦਾਤਾ ਜੀ ਰਸ, ਆਨੰਦ, ਪ੍ਰੇਮ ਤੇ ਪਵਿੱਤਰਤਾ ਦੀ ਨਿਝਰ ਧਾਰਾ ਦੀ ਬਰਖਾ ਤੇ ਠੰਡੇ ਲਹਿਰ ਮੇਰੀ ਸੁਰਤ ਵਿੱਚ ਆ ਕੇ ਸੁਰਤੀ ਨੂੰ ਉੱਚਿਆਂ ਕਰ ਰਿਹਾ ਹੈ। ਇਹ ਸਬਕ ਭੁੱਲ ਭੁੱਲ ਜਾਂਦਾ ਹੈ, ਮੁੜ ਮੁੜ ਪਕਾਉਣਾ ਪੈਂਦਾ ਹੈ। ਹਰ ਠੋਕਰ ਇਸ ਨੂੰ ਹੋਸ਼ ਲਿਆਉਂਦੀ ਰਵੇ ਤੇ ਤਗੜਿਆਂ ਕਰਦੀ ਰਵੇ। ਹਰ ਦੁੱਖ ਇਸ ਨੂੰ ਪਹਿਲਾਂ ਨਾਲੋਂ ਉੱਚਿਆਂ ਕਰਦਾ ਹੈ। ਜੋ ਨਾਮ ਵਿੱਚ ਲੱਗ ਪਏ ਉਹਨਾਂ ਲਈ ਹਰ ਦੁੱਖ ਸਗੋਂ ਸੁੱਖ ਦੀ ਪੌੜੀ ਦਾ ਇੱਕ ਉੱਚਾ ਡੰਡਾ ਬਣ ਜਾਂਦਾ ਹੈ। ਪ੍ਰਤੱਖ ਵੇਖ ਲਿਆ ਜੇ ਕਿ ਇਸ ਦੁੱਖ ਦੇ ਮਗਰੋਂ ਸੁਰਤੀ ਕਿਵੇਂ ਸਾਫ਼ ਤੇ ਉੱਚੀ ਹੋ ਗਈ। ਜੇਕਰ ਅਸੀਂ ਸ਼ੁਕਰ ਵਿੱਚ ਰਹੀਏ, ਸੁਰਤੀ ਵਿੱਚ ਸੋਚ ਨਾ ਪੈਣ ਦਈਏ, ਤਾਂ ਕਰਮ ਜ਼ੋਰ ਨਹੀਂ ਪਾ ਸਕਦੇ, ਦੁੱਖ ਦੂਰੋਂ ਭੱਜ ਜਾਂਦੇ ਨੇ। ਇਹ ਫਕੀਰੀ ਨਹੀਂ, ਸੱਚੀ ਪਾਤਸ਼ਾਹੀ ਹੈ। ਗੁਰੂ ਨਾਨਕ ਦੇ ਰਾਜ ਦਾ ਪ੍ਰਤਾਪ ਹੈ ਤੇ ਇਸ ਦਾ ਫਲ ਲੋਕ ਪਰਲੋਕ ਦਾ ਸੁਖ ਤੇ ਤੇਜ ਪ੍ਰਤਾਪ ਹੈ। ਇਸ ਰੰਗ ਵਾਲਾ ਮਾਲਕ ਹੈ, ਸਰੀਰ ਦਾ ਮਾਲਕ ਹੈ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਇਹ ਵਾਹਿਗੁਰੂ ਜੀ ਦਾ ਇਕਰਾਰ ਹੈ। ਉੱਚੇ ਰਵੋ, ਉੱਚੇ ਵਸੋ। ਗੁਰੂ ਨਾਨਕ ਦਾ ਆਪਣਾ ਜੀਵਨ ਲਹਿਰਾ ਅਸਾਂ ਵਿੱਚ ਹਰ ਘੜੀ ਹੁਲਾਰੇ ਮਾਰਦਾ ਹੈ। ਸਾਡੇ ਮਨ ਦੇ ਦਰਵਾਜ਼ੇ ਹਰ ਘੜੀ ਉਸ ਲਈ ਖੁੱਲ੍ਹੇ ਰਹਿਣ ਤੇ ਸੰਸਾਰ ਦੀਆਂ ਸੋਚਾਂ ਤੋਂ ਖਾਲੀ ਰਹਿਣ। ਗੁਰੂ ਨਾਨਕ ਦਾ ਆਤਮ ਹੁਲਾਰਾ ਸਾਡੇ ਅੰਦਰ ਆਵੇ ਤੇ ਸੁਰਤੀ ਵਿੱਚ ਸਮਾ ਜਾਵੇ। ਪ੍ਰਾਰਥਨਾ ਕਰੋ, ਹੇ ਗੁਰੂ ਨਾਨਕ ਪਿਤਾ, ਆਪਣੇ ਮੁਰਦੇ ਜਿਵਾਲਣ ਵਾਲੀ ਕੰਮ ਦੀ ਫੂਕ ਮਾਰੋ ਤਾਂ ਕਿ ਅਸੀਂ ਜਿਉਂ ਪਈਏ ਤੇ ਤੇਰੇ ਨਾਲ ਇੱਕ ਜੋਤ ਹੋ ਜਾਈਏ। ਹੇ ਗੁਰੂ ਨਾਨਕ, ਮੇਰੇ ਅੰਦਰ ਵਸ ਜਾ ਤੇ ਹੇ ਮੇਰੇ ਸਤਿਗੁਰੂ ਫਿਰ ਨਿਕਲੀਂ ਨਾ, ਤੂੰ ਮੇਰੇ ਹਿਰਦੇ ਵਿੱਚ ਵਸ ਤੇ ਇਸ ਤਰ੍ਹਾਂ ਵਸ ਕਿ ਮੇਰੇ ਜੀਵਨ ਦੇ ਅੰਤ ਤੱਕ ਨਾ ਨਿਕਲੇ। ਧੰਨ ਗੁਰੂ ਨਾਨਕ ਦੇਵ। ਵਾਹਿਗੁਰੂ ਦੀ ਯਾਦ ਸਭ ਤੋਂ ਉੱਤਮ ਹੈ। ਜੋ ਸਮਾਂ ਯਾਦ ਵਿੱਚ ਲੰਘੇ ਉਹ ਜੀਵਨ ਹੈ, ਜਿਹੜਾ ਭੁੱਲ ਵਿੱਚ ਲੰਘੇ ਉਹ ਮੌਤ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਇ। ਗੁਰੂ ਨਾਨਕ ਦੇਵ ਗੁਰੂ ਹੈ, ਸਾਡਾ ਸਦਾ ਮਾਣ ਰੱਖਦਾ ਹੈ ਤੇ ਪਿਆਰ ਕਰਦਾ ਹੈ। ਜੇ ਗੁਰੂ ਨਾਨਕ ਨੂੰ ਵੰਝਲੀ ਵਜਾਉਂਦੇ ਵੇਖੋ ਤਾਂ ਧੰਨ ਗੁਰੂ ਨਾਨਕ। ਭਾਵ ਜੇ ਸਾਡੇ ਹਿਰਦੇ ਵਿੱਚੋਂ ਨਾਮ ਦੀ ਯਾਦ ਨਿਕਲੇ ਤਾਂ ਗੁਰੂ ਨਾਨਕ ਦਾ ਸ਼ੁਕਰ ਕਰੋ, ਵਰਨਾ ਅਸੀਂ ਬਾਂਸ ਦੀ ਇੱਕ ਪੋਰੀ, ਅਸੀਂ ਕੀ ਹਾਂ? ਕੌਡੀ ਦੀ ਬਾਂਸ ਦੀ ਪੋਰੀ ਹਾਂ। ਸੋ ਬਾਂਸ ਦੀ ਇਸ ਵੰਝਲੀ ਨੇ ਕੀ ਮੰਨਣਾ ਤੇ ਕੀ ਨਾ ਮੰਨਣਾ? ਜੇ ਗੁਰੂ ਜੀ ਆਪ ਹੀ ਮੰਨ ਰਹੇ ਨੇ ਫਿਰ ਸਦਾ ਆਨੰਦ ਹੈ। ਇੱਕੋ ਗੱਲ ਠੀਕ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ। ਸਾਈਂ ਦੇ ਚਰਨਾਂ ਨੂੰ ਪਿਆਰ ਕਰੋ ਤੇ ਸਾਈਂ ਦੀ ਯਾਦ ਪਕਾਓ ਤੇ ਖੁਸ਼ ਰਹੋ। ਸਤਿਗੁਰ ਬਚਨ ਤੁਮਹਾਰੇ ਨਿਰਗੁਣ ਨਿਸਤਾਰੇ ਰਹਾਉ। ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਗਾਰੇ। ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਕੋਇ ਨਾ ਜਾਣੈ ਕੋਇ ਨਾ ਮਾਨੈ ਸੇ ਪ੍ਰਗਟ ਹਰ ਦੁਆਰੇ। ਕਵਨ ਉਪਮਾ ਦਿਓ ਕਵਨ ਵਡਾਈ, ਨਾਨਕ ਖਿਨ ਖਿਨ ਵਾਰੇ। ਸੁਰਤੀ ਨੂੰ ਚੁੱਕ, ਉੱਚੀ ਥਾਂ ਤੇ ਸੋਚ ਨੂੰ ਰੱਖ ਤੇ ਆਖ, ਹੇ ਗੁਰੂ ਨਾਨਕ, ਤੂੰ ਸਮਰੱਥ ਹੈ, ਹੇ ਮੇਰੇ ਸਤਿਗੁਰੂ ਤੂੰ ਧੰਨ ਹੈ, ਆਪਣਾ ਸਿਦਕ ਦੇ। ਮੇਰੀ ਸੋਚ ਨੀਵੀਂ ਹੈ, ਤੇਰੀ ਮਿਹਰ ਤੇ ਉਤਸ਼ਾਹ ਭਰੇ ਦਰਿਆ ਦਾ ਪ੍ਰਵਾਹ ਹੈ। ਹੇ ਮੇਰੇ ਸਤਿਗੁਰੂ, ਮੈਨੂੰ ਉੱਚਿਆਂ ਕਰ ਦੇ, ਮੈਨੂੰ ਆਪਣੇ ਚਰਨ ਦੇ ਤਾਂ ਕਿ ਮੈਂ ਤੇਰੀ ਸਾਰ ਪਛਾਣ ਲਵਾਂ। ਹੇ ਪਿਆਰੇ ਗੁਰੂ ਨਾਨਕ, ਤੂੰ ਜਿਉਂਦਾ ਜਾਗਦਾ ਸਤਿਗੁਰੂ ਹੈ, ਤੇਰੇ ਕਰਨੇ ਤੇ ਕਹਿਣੇ ਕਲਿਆਣ ਰੂਪ ਨੇ। ਬਲ ਦੇ ਕਿ ਮੇਰਾ ਮਨ ਤੇਰੇ ਚਰਨਾਂ ਨਾਲ ਜੁੜ ਜਾਏ। ਬਲ ਦੇ ਕਿ ਮੇਰੀ ਮੱਤ ਤੇਰੀ ਮੱਤ ਦੇ ਹੇਠਾਂ ਹੋਵੇ। ਬਲ ਦੇ ਕਿ ਇਸ ਮਨ ਤੇ ਮੇਰਾ ਵਸ ਹੋ ਜਾਏ। ਹੇ ਮੇਰੇ ਸੱਚੇ ਪਾਤਸ਼ਾਹ, ਬਲ ਦੇ ਕਿ ਤੇਰੇ ਅਮਿਣਵੇਂ ਬਲ ਵਿੱਚ ਮੇਰੀ ਸੋਚ ਕੰਮ ਨਾ ਕਰੇ। ਇਹੋ ਜਿਹੀ ਮੱਤ ਦੇ ਕਿ ਤੇਰੀ ਉੱਚੀ ਮੱਤ ਮੇਰੀ ਅਗਵਾਈ ਕਰੇ। ਹੇ ਮੇਰੇ ਗੁਰੂ ਨਾਨਕ, ਮੈਨੂੰ ਆਪਣਾ ਬਣਾ ਲੈ। ਹੇ ਮੇਰੇ ਪਿਆਰੇ ਸਤਿਗੁਰੂ ਨਾਨਕ, ਮੈਨੂੰ ਆਪਣੀ ਮਿਹਰ ਨਾਲ ਨਿਵਾਜ। ਮੈਂ ਤੇ ਨਾ ਹੋਵਾਂ, ਪਰ ਤੂੰ ਹੋਵੇਂ। ਜਿਸ ਦੀ ਡੋਰ ਉੱਚੀ ਰਵੇ, ਤਕਲੇ ਦੀ ਤਾਰ ਸਿੱਧੀ ਰਵੇ। ਧੰਨ ਸਤਿਗੁਰੂ ਹੈ ਜਿਸ ਦੇ ਸੱਚੇ ਤੇਰੇ ਕਰਨੇ ਸਰਬ ਵਿਚਾਰ ਨੇ। ਸਤਿਗੁਰੂ ਬਲੀ ਏ, ਚਾਹੇ ਤਾਂ ਕੌੜੇ ਰਾਖਸ਼ ਨੂੰ ਤਾਰ ਲਵੇ, ਚਾਹੇ ਤਾਂ ਸ਼ਿਵਨਾਭ ਰਾਜੇ ਨੂੰ ਤਾਰ ਲਵੇ, ਸੱਜਣ ਠੱਗ ਦੀ ਮੱਤ ਮਾਰ ਦੇਵੇ, ਆਪਣੀ ਸੁਮਤ ਬਖਸ਼ ਦੇਵੇ। ਦਿਲਾਂ ਦੇ ਮਾਲਕ ਰਹੇ ਨੇ ਮੇਰੇ ਸਤਿਗੁਰੂ। ਸਤਿਗੁਰੂ ਦੀ ਫਕੀਰੀ ਬਲਵਾਨ ਫਕੀਰੀ ਹੈ। ਇਹ ਕੋਈ ਅਕਲਾਂ ਜਾਂ ਸੋਚਾਂ ਦੀ ਇਮਾਰਤ ਨਹੀਂ, ਇਹ ਉੱਚਾ ਘਰ ਹੈ। ਸਤਿਗੁਰੂ ਨਾਨਕ ਸਭ ਤੋਂ ਉੱਚਾ ਹੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਹੇ ਗੁਰੂ ਨਾਨਕ, ਤੂੰ ਉਹ ਕਰ ਜੋ ਤੇਰੀ ਰਜ਼ਾ ਹੋਵੇ। ਹੇ ਗੁਰੂ ਨਾਨਕ, ਤੇਰੀ ਕਰਨੀ ਸਭ ਪ੍ਰਵਾਨ। ਹੇ ਗੁਰੂ ਨਾਨਕ, ਤੂੰ ਧੰਨ ਹੈ, ਮੇਰੀ ਮੱਤ ਨੂੰ ਉੱਜਲ ਤੇ ਉੱਚਿਆਂ ਕਰ ਦੇ। ਸਿਦਕ ਵਿੱਚ, ਰੰਗ ਵਿੱਚ ਤੇਰੀ ਰਜ਼ਾ ਹੋਵੇ ਤੇ ਮੇਰੀ ਖੁਸ਼ੀ ਉਸ ਵਿੱਚ ਹੋਵੇ। ਸੋਚ ਤੇ ਸੰਸੇ ਡੈਣ ਦੇ ਡੇਰੇ ਮੇਰੇ ਘਰਾਂ ਤੋਂ ਦੂਰ ਰਹਿਣ। ਮੇਰੇ ਅੰਦਰ ਤੇਰੀ ਯਾਦ, ਤੇਰੀ ਮਿਹਰ, ਤੇਰਾ ਬਲ, ਤੇਰਾ ਸਿਦਕ, ਤੇਰਾ ਪ੍ਰੇਮ, ਤੇਰਾ ਧਿਆਨ ਤੇ ਤੇਰਾ ਰੰਗ ਹੋਵੇ। ਖੁਸ਼ੀ, ਸੁਖ ਤੇ ਨਾਮ ਇਹ ਜੀਵਨ ਹੈ। ਨਾਮ ਤੋਂ ਹੀ ਸੁਖ ਤੇ ਖੁਸ਼ੀ ਉਪਜਦੇ ਨੇ। ਜਿਸ ਨੂੰ ਨਾਮ ਨਹੀਂ ਵਿਸਰਦਾ, ਉਹ ਸੁਖੀ ਹੁੰਦਾ ਹੈ।
ਇਸੇ ਲਈ ਰੱਬੀ ਰਾਹ ਖੰਡੇ ਧਾਰ ਗਲੀ ਅਤ ਭੀੜੀ ਹੈ। ਇਸ ਵਿੱਚ ਮੌਤ ਦਾ ਖਿਆਲ ਪੈਦਾ ਹੁੰਦਾ ਹੈ, ਫਿਰ ਵਿਛੋੜਾ ਆ ਕੇ ਘਬਰਾਹਟ ਪੈਦਾ ਕਰਦਾ। ਸਾਫ਼ ਤੇ ਸ਼ੁੱਧ ਚੜ੍ਹੀ ਸੂਰਤ ਵਿੱਚ ਨਿਰਭੈਤਾ ਹੁੰਦੀ ਹੈ, ਤੌਖਲਾ ਨਹੀਂ ਹੁੰਦਾ। ਮੌਤ ਕੀ ਚੀਜ਼ ਹੈ? ਮਰਦਾ ਤੇ ਕੁਝ ਵੀ ਨਹੀਂ, ਨਾ ਮਰ ਕੇ ਕੁਝ ਵਿਛੜਦਾ। ਹਾਂ, ਵਾਹਿਗੁਰੂ ਦਾ ਰਸਤਾ ਜ਼ਰਾ ਔਖਾ ਤੇ ਬੜਾ ਭੇਦਪੂਰਨ ਵਿਦਿਆ ਵਾਲਾ ਹੈ। ਕਦਮ ਕਦਮ ਤੇ ਉਦਾਸੀ ਵੀ ਆ ਸਕਦੀ। ਅਸੀਂ ਗੁਰੂ ਦੇ ਵਿਦਿਆਰਥੀ ਹਾਂ। ਗੁਰੂ ਨੇ ਰਜ਼ਾ ਦਾ ਸਬਕ ਸਿਖਾਉਣਾ, ਸੋ ਸਿਖਾਉਂਦਾ। ਸਾਡੇ ਅੰਦਰ ਬੈਠਾ ਸਤਿਗੁਰੂ ਕੰਮ ਕਰ ਰਿਹਾ, ਦਿਲਾਂ ਦੇ ਦਾਗ ਧੋ ਰਿਹਾ, ਉੱਚਿਆਂ ਕਰ ਰਿਹਾ। ਫਿਰ ਸ਼ੁਕਰ ਵਿੱਚ ਰਹਿਣਾ ਚਾਹੀਦਾ, ਪਰ ਖੁਸ਼ੀ ਦੇ ਮੁਕਾਮ ਤੋਂ ਕਦੇ ਨਹੀਂ ਹਿੱਲਣਾ ਚਾਹੀਦਾ। ਜਦੋਂ ਪਤਾ ਹੈ ਕਿ ਸਤਿਗੁਰੂ ਪਿਆਰ ਕਰਦਾ ਹੈ, ਵਰ ਦਿੰਦਾ ਹੈ, ਘਾਲਣਾ ਤੱਕਦਾ ਹੈ, ਮਿਹਰ ਕਰਦਾ ਹੈ, ਜਦੋਂ ਪਤਾ ਹੈ ਕਿ ਇਕਾਗਰ ਕਰਦਾ ਹੈ ਤੇ ਤਾਰਦਾ ਹੈ, ਫਿਰ ਅਸੀਂ ਕਾਹੜਾ ਜਾਂ ਅੰਦੇਸ਼ਾ ਕਿਉਂ ਕਰੀਏ? ਦੁਖੀਆਂ ਨੂੰ ਨਾਮ ਦਾਰੂ ਹੋ ਕੇ ਆਪੇ ਰਾਜ਼ੀ ਕਰੇਗਾ। ਸੁਰਤ ਜਦੋਂ ਅਰੋਗ ਹੋ ਗਈ ਹੈ ਤਾਂ ਸਰੀਰ ਸੁਰਤੀ ਦੇ ਮਗਰ ਤੁਰੇਗਾ ਤੇ ਅਰੋਗ ਹੋਵੇਗਾ। ਆਪਣੇ ਉੱਚੇ ਦਾਰੂ ਦੀ ਟੇਕ ਲੈ ਕੇ ਇਹ ਯਤਨ ਕਰੋ ਕਿ ਅੰਦਰ ਰਸ, ਮਿਠਾਸ, ਸੁਖ, ਨਾਮ ਦੇ ਪਿਆਰ ਭਰੇ ਹੁਲਾਰੇ ਵੇਗ ਵਿੱਚ ਰਹਿਣਾ। ਕੋਈ ਹੋਣੀ ਕੋਈ ਗੱਲ ਸੁਰਤੀ ਵਿੱਚ ਕਲੇਸ਼ ਨਾ ਪੈਣ ਦੇਵੇ। ਨਾਮ ਅਰੋਗ ਹੈ ਤੇ ਨਾਮ ਜਪਿਆਂ ਦੇਹੀ ਵੀ ਅਰੋਗ ਰਹਿੰਦੀ। ਵੇਖੋ ਗੁਰੂ ਜੀ ਨੇ ਆਖਿਆ, ਨਾਮ ਔਖਦ ਜਿਹ ਹਿਰਦੈ ਹਿਤਾਵੈ, ਤਾਹੇ ਰੋਗ ਸੁਪਨੈ ਨਹੀਂ ਆਵੈ। ਹਰ ਔਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ ਬਿਧ ਨਾ ਬਣਾਈ। ਗੁਰ ਪੂਰੈ ਸੰਜਮ ਕਰ ਦੀਆ, ਨਾਨਕ ਤਉ ਫਿਰ ਦੂਖ ਨਾ ਥੀਆ। ਵਾਹਿਗੁਰੂ ਜੀ ਦਾ ਪਿਆਰ ਤੇ ਰਸ ਭਰੀ ਯਾਦ ਇਹ ਅਸੀਸ ਦੇ ਸਕਦੇ ਨੇ ਕਿ ਹੇ ਵਾਹਿਗੁਰੂ ਜੀ, ਆਪਣੇ ਬੱਚਿਆਂ ਨੂੰ ਆਪਣੀ ਠੰਡੀ ਤੇ ਚਾਅ ਤੇ ਪਿਆਰ ਭਰੀ ਯਾਦ ਬਖਸ਼ਣੀ। ਆਓ ਆਪਾਂ ਇਹ ਦਾਨ ਮੰਗੀਏ। ਝਾਲਾਗੇ ਉਠ ਨਾਮ ਜਪ, ਨਿਸ ਬਾਸੁਰ ਆਰਾਧ, ਕਾਰਾ ਤੁਝੈ ਨ ਵਿਆਪਈ, ਨਾਨਕ ਮਿਟੈ ਉਪਾਦ।
ਮੇਰੇ ਸਤਿਗੁਰੂ ਜੀ ਨੇ ਵਾਹਿਗੁਰੂ ਤੋਂ ਇਹ ਦਾਨ ਮੰਗਿਆ ਸੀ, ਕਬਹੂ ਨਾ ਬਿਸਰੈ ਹੀਏ ਮੋਰੇ ਤੇ, ਨਾਨਕ ਦਾਸ ਇਹੀ ਦਾਨ ਮੰਗਾ।